ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸ਼੍ਰੀ ਚੰਦ ਸੇਵਾ ਸੋਸਾਇਟੀ ਰਜਿਸਟਰਡ ਵੱਲੋਂ ਕਿਵੇਂ ਠੰਡ ਪੈ ਰਹੀ ਹੈ, ਉਹਨੂੰ ਵੇਖ ਕੇ ਉਹਦੇ ਅਨੁਸਾਰ ਕੰਬਲ ਵੰਡੇ ਗਏ ਸੁਸਾਇਟੀ ਵੱਲੋਂ। ਸਾਡੇ ਸੁਸਾਇਟੀ ਮੈਂਬਰ ਇੱਕ ਬਾਹਰ ਰਹਿੰਦੇ ਹਨ ਕੈਨੇਡਾ ਦੇ ਵਿੱਚ, ਉਹਨਾਂ ਨਾਲ ਗੱਲ ਕੀਤੀ ਗਈ, ਉਹ ਕਹਿੰਦੇ ਕੰਬਲ ਮੇਰੇ ਵੱਲੋਂ ਵੰਡੇ ਜਾਣ। ਉਹ ਸਾਡੀ ਕ- ਸੁਸਾਇਟੀ ਨੂੰ ਹਰੇਕ ਵਾਰੀ ਦਾਨ ਦਿੰਦੇ ਰਹਿੰਦੇ ਹਨ। ਸੁਸਾਇਟੀ ਹਰ ਟਾਈਮ ਕੋਈ ਨਾ ਕੋਈ ਐਕਟੀਵਿਟੀ ਪਾਉਂਦੀ ਰਹਿੰਦੀ ਹੈ।
ਮੇਰਾ ਨਾਮ ਰਜਿੰਦਰ ਸਿੰਘ ਰਿੰਕੂ ਹੈ ਜੀ। ਅਸੀਂ ਅੱਜ ਜੋ ਕੜਾਕੇ ਦੀ ਠੰਡ ਪੈ ਰਹੀ ਹੈ, ਉਸ ਸੰਬੰਧ ਵਿੱਚ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ ਜਿਹੜੇ ਲੋੜਵੰਦ ਸੀਗੇ, ਉਹਨਾਂ ਨੂੰ ਅਸੀਂ ਕੰਬਲਾਂ ਦੀ ਸੇਵਾ ਕੀਤੀ ਹੈ। ਤੇ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਹਮੇਸ਼ਾ ਹੀ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਕੰਮ ਕਰਦੀ ਰਹਿੰਦੀ ਹੈ। ਤੇ ਕੱਲ੍ਹ ਮੀਟਿੰਗ ਕੀਤੀ ਕਿ ਜੋ ਕੜਾਕੇ ਦੀ ਠੰਡ ਆ, ਉਸ ਨੂੰ ਕੁਛ ਨਾ ਕੁਛ ਕੀਤਾ ਜਾਵੇ। ਹਰੇਕ ਇਨਸਾਨ ਦਾ ਹੀ ਫਰਜ਼ ਹੈ, ਸਭ ਤੋਂ ਵੱਡੀ ਸੇਵਾ ਜੋ ਇਨਸਾਨੀਅਤ ਦੀ ਸੇਵਾ ਹੈ। ਅੱਜ ਆਪਾਂ ਨੂੰ ਪਤਾ ਵੀ ਕਿੰਨੀ ਠੰਡ ਹੈ, ਜਿਨ੍ਹਾਂ ਵਿਚਾਰਿਆਂ ਕੋਲ ਕੰਬਲ ਹੈ ਨਹੀਂ ਜਾਂ ਲੋੜਵੰਦ ਹੈ, ਉਹ ਨਿੱਘ ਮਾਣਨ। ਉਸ ਸੰਬੰਧ ਵਿੱਚ ਸੁਸਾਇਟੀ ਨੇ ਫੈਸਲਾ ਕੀਤਾ। ਫਿਰ ਸਾਡੇ ਇੱਕ ਮਿੱਤਰ ਹੈਗੇ ਐਨ ਆਰ ਆਈ ਰਾਜਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਵੀ ਕੰਬਲ ਮੈਂ ਭੇਜੂੰਗਾ, ਤੁਸੀਂ ਸੇਵਾ ਕਰਨੀ ਹੈ। ਤੇ ਅਸੀਂ ਅੱਜ ਜਿਹਨਾਂ ਨੂੰ ਲੋੜਵੰਦ ਸੀ, ਉਹਨਾਂ ਨੂੰ ਕੰਬਲ ਵੰਡੇ ਆ ਜੀ ਬਾਬਾ ਸ਼੍ਰੀ ਚੰਦ ਸੇਵਾ ਸੁਸਾਇਟੀ ਵੱਲੋਂ।
ਕੀ ਸੰਦੇਸ਼ ਦੇਣਾ ਚਾਹੁੰਦੇ ਆਮ ਲੋਕਾਂ ਨੂੰ?
ਜਿੰਨੇ ਵੀ ਬੰਦੇ ਹੈ, ਜਿੰਨੇ ਵੀ ਇਨਸਾਨ ਹੈ, ਜਿਹੜੇ ਕੁਝ ਨਾ ਕੁਝ ਕਰ ਸਕਦੇ ਆ, ਉਹ ਆਪਦੀ ਨੇਕ ਕਮਾਈ ਦੇ ਵਿੱਚੋਂ ਜ਼ਰੂਰ ਕੁਝ ਨਾ ਕੁਝ ਇਨਸਾਨੀਅਤ ਦੀ ਸੇਵਾ ਕਰਨ, ਕਿਸੇ ਕਾਰਜ ਵਿੱਚ ਕਰਨ, ਚਾਹੇ ਕੋਈ ਮਤਲਬ ਕੱਪੜੇ ਵੰਡਦਾ ਹੈ, ਚਾਹੇ ਕੋਈ ਕੰਬਲ ਵੰਡਦਾ ਹੈ, ਚਾਹੇ ਕੋਈ ਲੰਗਰ ਲਾਉਂਦਾ ਹੈ। ਇਹ ਹਰੇਕ ਇਨਸਾਨ ਨੂੰ ਆਪਦੀ ਨੇਕ ਕਮਾਈ ਦੇ ਵਿੱਚੋਂ ਕੋਈ ਨਾ ਕੋਈ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ। ਚਾਹੇ ਕੋਈ ਪੇਸ਼ੈਂਟ ਹੈ, ਗਰੀਬ ਹੈ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣ। ਇਸ ਤਰ੍ਹਾਂ ਮਤਲਬ ਮੈਂ ਕਹਿੰਦਾ ਹਰੇਕ ਇਨਸਾਨ ਨੂੰ ਆਪਦਾ ਫਰਜ਼, ਉਹਦਾ ਇਨਸਾਨੀਅਤ ਵਿੱਚ ਇਨਸਾਨ ਹੈ ਜਿਹੜਾ, ਉਹਦਾ ਫਰਜ਼ ਹੈ ਦੂਜੀ ਇਨਸਾਨੀਅਤ ਦੇ ਪ੍ਰਤੀ ਵੀ ਸਾਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਅਸੀਂ ਕੁਝ ਨਾ ਕੁਝ ਦੂਜਿਆਂ ਲਈ ਕਰੀਏ।